ਹਾਂਜੀ ਸਰ, ਇਹ ਜਿਹੜੇ ਕੂੜੇ ਦੇ ਢੇਰ ਲੱਗੇ ਪਏ ਡੈਂਪਾਂ ਤੋਂ ਬਗੈਰ, ਕੀ ਕੀ ਕਹਿਣਾ ਤੁਹਾਡਾ?
ਸਾਰਾ ਦੇਖੋ, ਸਾਰਾ ਬਿਮਾਰੀਆਂ ਦਾ ਘਰ ਹੈ। ਆਉਣ ਵਾਲੇ ਬਰਸਾਤਾਂ ਦੇ ਸਮੇਂ 'ਚ ਮੱਛਰਾਂ ਦਾ, ਕੀੜਿਆਂ ਦਾ, ਸਾਰਿਆਂ ਦਾ, ਪਤੰਗਿਆਂ ਦਾ ਘਰ ਹੈਗਾ ਇਹ। ਛੋਟੇ ਛੋਟੇ ਬੱਚੇ ਵੀ ਇੱਥੋਂ ਲੰਘਦੇ ਆ, ਪਰ ਲੋਕਾਂ ਨੂੰ ਸ਼ਰਮ ਆਣੀ। ਮਿਊਨਿਸਪਲ ਕਾਰਪੋਰੇਸ਼ਨ ਵੀ ਨੀਂਦ ਕੁੰਭ ਕਰਨ ਦੀ ਨੀਂਦ ਸੁੱਤਾ ਪਿਆ ਹੈ, ਜਦ ਕਿ ਇਹਨਾਂ ਨੂੰ ਥਾਂ ਥਾਂ ਸ਼ਹਿਰ ਦੇ ਵਿੱਚ ਗੰਦਗੀ ਦੇ ਢੇਰ ਲੱਗੇ ਆ। ਕਿੰਨੀ ਵਾਰੀ ਇਹਨਾਂ ਨੂੰ ਕੰਪਲੇਂਟਾਂ ਵੀ ਕੀਤੀਆਂ, ਪਰ ਇਹਨਾਂ ਦੇ ਕੰਨਾਂ ਤੇ ਜੂੰ ਤੱਕ ਨਹੀਂ ਰੇਂਗ ਰਹੀ। ਤੇ ਬਾਕੀ ਇਹ ਵੀ ਸਾਰਾ ਸ਼ਹਿਰ ਇਹਨਾਂ ਤੋਂ ਦੁਖੀ ਹੋਇਆ ਪਿਆ ਇਸ ਵੇਲੇ। ਕੋਈ ਕੰਮ ਨਹੀਂ ਹੋ ਰਿਹਾ, ਕੋਈ ਸੀਵਰੇਜ ਦਾ ਨਹੀਂ ਹੋ ਰਿਹਾ, ਕੋਈ ਵਾਟਰ ਸਪਲਾਈ ਦਾ ਨਹੀਂ ਹੋ ਰਿਹਾ। ਗੰਦਗੀ ਦੇ ਥਾਂ ਥਾਂ ਢੇਰ ਲੱਗੇ ਆ। ਲੋਕੀ ਤਾਂ ਪਰੇਸ਼ਾਨ ਇੰਨੇ ਕੁ ਹੋ ਚੁੱਕੇ ਆ ਵੀ ਹੁਣ ਮੈਂ ਕੀ ਕਹਿ ਸਕਦਾ ਇਹਦੇ ਬਾਰੇ, ਤੇ ਤੁਸੀਂ ਆਪ ਦੇਖ ਲਓ ਗੰਦਗੀ ਦੇ ਢੇਰ ਦਾ।
ਸਰ, ਆਪਣਾ ਸ਼ੁਭ ਨਾਮ?
ਮੈਂ ਵਿਜੇ ਕੁਮਾਰ ਮੱਟੂ ਆ, ਭਾਰਤੀ ਵਾਲਮੀਕੀ ਧਰਮ ਸਮਾਜ ਤੋਂ ਪੰਜਾਬ ਦਾ ਵਾਈਸ ਪ੍ਰੈਜ਼ੀਡੈਂਟ ਆ। ਪਰ ਸਾਡੀ ਵੀ ਅਸੀਂ ਕਿੰਨੀ ਵਾਰੀ ਜਾ ਕੇ ਕਿਸੇ ਨੇ ਗੱਲ ਅੱਜ ਤੱਕ ਗੱਲ ਨਹੀਂ ਸੁਣੀ ਹੈਗੀ। ਪਤਾ ਨਹੀਂ ਵੀ ਸਰਕਾਰਾਂ ਨਿਕੰਮੀਆਂ ਆ ਜਾਂ ਤਾਂ ਫਿਰ ਇਹਨਾਂ ਦੇ ਜਿਹੜੇ ਕਾਉਂਸਲਰ ਹੈਗੇ ਉਹ ਨਿਕੰਮੇ ਹੈਗੇ ਆ, ਜਿਹੜੇ ਸੁਣਦੇ ਹੀ ਨਹੀਂਗੇ।
ਸਰ, ਜਿਹੜੇ ਕੂੜੇ ਦੇ ਡੈਂਪ ਤੋਂ ਬਗੈਰ ਜਿਹੜਾ ਕੂੜਾ ਸੁੱਟਿਆ ਜਾ ਰਿਹਾ ਆ, ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਇਹ ਤੇ ਅ, ਬੰਦੇ ਸਾਡੇ ਡੋਰ ਤੋਂ ਡੋਰ ਕੂੜਾ ਚੱਕਦੇ ਆ ਜੀ, ਤੇ ਬਾਕੀ ਅਸੀਂ ਵੀ ਵੀਡੀਓ ਬਣਾ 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 ਲੋਕਾਂ ਨੂੰ ਪਾਉਂਦੇ ਰਹੀਦਾ ਵਾ ਤੇ ਹੱਥ ਜੋੜ ਕੇ ਬੇਨਤੀ ਵੀ ਕਰਦੇ ਰਹੀਦਾ, ਭਾਈ ਵੀ ਜਿਹੜਾ ਕੂੜਾ ਆ ਉਹ ਡੰਪ ਦੇ ਵਿੱਚ ਹੀ ਸੁੱਟੋ, ਨਾ ਨਾਲੀਆਂ ਵਿੱਚ ਸੁੱਟੋ, ਨਾ ਆਲੇ ਦੁਆਲੇ ਸੁੱਟੋ। ਪਰ ਫਿਰ ਵੀ ਇੰਨਾ ਕੁਝ ਕਰਨ ਦੇ ਬਾਵਜੂਦ ਵੀ ਲੋਕ ਵੀ ਅਣਗਹਿਲੀ ਕਰਦੇ ਆ, ਉਹਨਾਂ ਕਰਕੇ ਸਾਨੂੰ ਬੜੀ ਵੱਡੀ ਪ੍ਰੋਬਲਮ ਆਉਂਦੀ ਹੈ।
ਸਰ, ਕਈ ਥਾਵਾਂ ਤੇ ਦੇਖਿਆ ਜਾ ਰਿਹਾ ਕਿ ਜਿਹੜੇ ਉੱਥੇ ਡੈਂਪ ਵੀ ਹੈ ਨਹੀਂ, ਕੂੜਾ ਬੜੀ ਵੱਡੀ ਮਾਤਰਾ ਵਿੱਚ ਪਿਆ ਹੋਇਆ ਆ। ਉੱਤੋਂ ਬਰਸਾਤਾਂ ਦੇ ਮੌਸਮ ਚੱਲ ਰਹੇ ਆ, ਰੇਹੜੀਆਂ ਦੇ ਭਰ ਭਰ ਕੇ ਉੱਥੇ ਕੂੜਾ ਲਾਇਆ ਜਾ ਰਿਹਾ। ਤੁਸੀਂ ਉਹਦੇ ਵਾਸਤੇ ਕੋਈ ਨੋਟਿਸ ਜਾਰੀ ਕੀਤੇ ਜਿਹੜੇ ਉੱਥੇ ਲਾਗੇ ਕੂੜਾ ਲਾ ਰਹੇ ਜਾਂ ਕੁਛ ਕਰ ਲਾ ਰਹੇ ਆ?
ਕੋਈ ਨਹੀਂ ਜੀ, ਵੈਸੇ ਤੇ ਜ਼ਿਆਦਾ ਤੌਰ ਤੇ ਡੰਪ ਦੇ ਉੱਪਰ ਹੀ ਕੂੜਾ ਜਾਂਦਾ ਵਾ, ਸਾਡੇ ਸਫਾਈ ਸੇਵਕ ਵੀ ਸੁੱਟਦੇ ਆ, ਪਰ ਜੇ ਕਿਤੇ ਪ੍ਰੋਬਲਮ ਹੈਗੀ ਆ ਤੇ ਆਪਾਂ ਇੰਸਪੈਕਟਰ ਸਾਹਿਬ ਨੂੰ ਕਹਿੰਦੇ ਆ ਤੇ ਬਾਕੀ ਮੁਲਾਜ਼ਮਾਂ ਨੂੰ ਵੀ ਕਹਿੰਦੇ ਆ, ਭਾਈ ਇਹ ਕੰਮ ਜਿਹੜਾ ਜਿੰਨਾ ਸ਼ਹਿਰ ਦੇ ਵਿੱਚ ਗੰਦਗੀ ਪਵੇ ਉਹ ਕੰਮ ਆਪਾਂ ਨਾ ਕਰੀਏ।
ਸਰ, ਇੱਧਰੋਂ ਆਪਾਂ ਇਸ ਕਲੋਨੀ ਵੱਲੋਂ ਜਦੋਂ ਜਾਂਦੇ ਹਾਂ ਬੜਵਾਲ ਸਟੇਟ ਬੈਂਕ ਨੂੰ ਬਾਜ਼ਾਰ ਦੇ ਵਿੱਚੋਂ, ਉੱਥੇ ਇੱਕ ਸੜਕ ਦੇ ਉੱਤੇ ਕਿਨਾਰੇ ਦੇ ਉੱਤੇ ਇੱਕ ਜਦੋਂ ਆਪਾਂ ਮੂਨਕਾਲ ਨੂੰ ਨਿਕਲਦੇ ਦਾਰਾਪੁਰੋਂ, ਉਦੋਂ ਰੋਡ ਦੇ ਉੱਤੇ ਖੱਬੇ ਹੱਥ ਹੀ ਕਿੱਡਾ ਵੱਡਾ ਕੂੜੇ ਦਾ ਨਾਲ ਨਾਲ ਰੋਡ ਤੇ ਢੇਰ ਲੱਗਾ ਹੋਇਆ। ਠੀਕ ਹੈ ਸਰ, ਉਹਦੇ ਵਿੱਚ ਉਹ ਸ਼ਹਿਰ ਦੀ ਜਿੱਦਾਂ ਸੁੰਦਰਤਾ ਵਧਾ ਰਿਹਾ ਕਿ ਘਟਾ ਰਿਹਾ, ਕੀ ਕਹਿਣਾ ਤੁਹਾਡਾ?
ਨਹੀਂ ਨਹੀਂ, ਜੇ ਜੇ ਮਤਲਬ ਬੇਫਜ਼ੂਲ ਮਤਲਬ ਜੇ ਸਾਡੇ ਸਫਾਈ ਸੇਵਕ ਜਾਂ ਹੋਰ ਕੋਈ ਸੁੱਟਦੇ ਆ ਤਾਂ ਫਿਰ ਤਾਂ ਉਹ ਸ਼ਹਿਰ ਦੀ ਸੁੰਦਰਤਾ ਨੂੰ ਵਧਾ ਨਹੀਂ ਜਾਂ ਘਟਾ ਹੀ ਰਿਹਾ ਵਾ। ਉਹਦੇ ਵਾਸਤੇ ਆਪਾਂ ਮਤਲਬ
ਕੀ ਐਕਸ਼ਨ ਹੋਏਗਾ ਸਰ ਤੁਹਾਡੇ ਵੱਲੋਂ, ਨਗਰ ਕੌਂਸਲ ਵੱਲੋਂ?
ਉਹਦੇ ਵਾਸਤੇ ਕਰਦੇ ਨੇ ਆ ਜੀ, ਲੋਕਾਂ ਨੂੰ ਵੀਡੀਓ ਮਤਲਬ ਤੁਹਾਡੇ ਚੈਨਲ ਰਾਹੀਂ ਵੀ ਲੋਕਾਂ ਨੂੰ ਬੇਨਤੀ ਕਰਨਾ ਚਾਹੁੰਦੇ ਆ।
ਸਰ, ਜੇ ਬੇਨਤੀ ਨਾਲ ਨਾ ਕੰਮ ਸੂਤ ਆਇਆ ਫਿਰ?
ਫਿਰ ਕੋਈ ਨਹੀਂ ਜੀ, ਸਖਤੀ ਕਰਾਂਗੇ।
ਠੀਕ ਸਰ।